ਪਰ ਪੰਜ ਚਾਰ ਦਿਨ ਪਹਿਲਾਂ ਜਲਾਲਾਬਾਦ ਜਾ ਕੇ ਆਇਆ, ਉੱਥੇ GURUHARSAHAI ਦਾ ਪਿੰਡ ਹੈ ਜਿੱਥੇ ਇੱਕ ਸਰਪੰਚ ਮਾਰਤਾ। ਮੰਤਰੀ ਜੀ ਦਾ ਪਹਿਲਾਂ ਵੀ ਨਾਂ ਆਇਆ ਸੀ, ਉਦੋਂ ਮੰਤਰੀ ਜੀ ਇਹਨਾਂ ਨੇ ਉਤਾਰ ਕੇ ਐਮਐਲਏ ਰੱਖਤਾ। ਉੱਥੇ ਐਕਸਟੋਰਸ਼ਨ ਕਰ ਰਹੇ ਸਨ, ਪੰਦਰਾਂ ਲੱਖ ਰੁਪਏ ਲੈ ਲਏ ਉਹਦੇ, ਫਿਰ ਉਹਨੇ ਸੁਸਾਈਡ ਕਰਨੀ ਪਈ। ਆ ਆਪਣੇ ਇੱਥੇ ਦੇਖੋ, ਆ ਫਿਰੌਤੀ ਪੰਜਾਹ ਲੱਖ ਰੁਪਏ ਮੰਗੀ ਸੀਗੀ ਆਪਣੇ ਤਰਨ ਤਾਰਨ ਜੰਡਿਆਲਾ ਗੁਰੂ ਜੀ। ਕਿੰਨੇ ਦਿਨਾਂ ਤੋਂ ਬਾਜ਼ਾਰ ਬੰਦ ਆ ਉੱਥੇ। ਇੱਕ ਮਨਿਆਰੀ ਦਾ ਦੁਕਾਨ ਵਾਲਾ ਸੀਗਾ ਸਾਹਿਬ, ਜਿਹਦੇ ਕੋਲੋਂ ਪੰਜਾਹ ਲੱਖ ਰੁਪਏ ਮੰਗੇ ਸੀਗੇ ਤੇ ਉੱਥੇ ਜਾ ਕੇ ਗੋਲੀ ਚਲਾਈ ਹੈ। ਬਾਜ਼ਾਰ ਬੰਦ ਪਿਆ, ਸਾਰੇ ਇੰਡਸਟਰੀ ਵਾਲੇ ਇਕੱਠੇ ਹੋ ਕੇ, ਵਪਾਰੀ ਇਕੱਠੇ ਬੈਠੇ ਹੈ। ਕਿੱਥੇ ਹੈ ਸ਼੍ਰੀਮਾਨ ਜੀ? ਸ਼੍ਰੀਮਾਨ ਜੀ ਇੱਥੇ ਕ੍ਰਾਂਤੀ ਲਿਆ ਰਿਹਾ, ਉਹਨਾਂ ਦੇ ਵਕਤ ਪਿਆ ਖੜਾ। ਕੌਣ ਆਊਗਾ ਸਭ ਪੰਜਾਬ 'ਚ, ਤੁਸੀਂ ਦੱਸ ਦਿਓ ਸਭ। ਤੇ ਜਿੱਥੇ ਡਿਵੈਲਪਮੈਂਟ ਹੀ ਕਰਦੇ ਆ, ਸੈਂਟਰ ਵਾਲੇ ਆਏ ਸੀਗੇ ਇੱਥੇ ਆ ਕੇ ਖੱਟੜ ਸਾਹਿਬ ਉਹ ਦਿਨ ਤਿੰਨ ਅੱਠ ਸੌ ਅੱਠ ਸੌ ਮੈਗਾਵਾਟ ਦੇ ਯੂਨਿਟ ਇਹਨਾਂ ਨੂੰ ਦੇ ਕੇ ਬਿਜਲੀ ਬਿਜਲੀ ਦਾ ਪ੍ਰੋਡਿਊਸ ਕਰ ਲਓਗੇ, ਫੈਕਟਰੀ ਲਾਊਗਾ ਕੌਣ? ਮੈਂ ਉਹਨਾਂ ਦੇ ਹੁਣ ਬਿਆਨ ਸੁਣ ਰਿਹਾ ਸੀ, ਕਹਿੰਦਾ ਮੇਰੇ ਸਾਹਮਣੇ ਗੋਬਿੰਦਗੜ੍ਹ ਦੀ ਚਿਮਨੀਆਂ 'ਚ ਜਿਵੇਂ ਇਰਾਕ ਵਾਲੇ ਕੋ ਸ਼ਹਿਰ ਲੱਗਣ ਲੱਗਿਆ, ਮੁੱਖ ਮੰਤਰੀ ਸਾਹਿਬ ਦੇ ਬਿਆਨ ਆ ਰਹੇ ਸੀਗੇ। ਸਭ ਪੰਜਾਬ ਨੂੰ ਬਣਾ ਦੇਣਗੇ, ਥੋੜੇ ਦਿਨ ਹੱਥ ਲੱਗਦੇ ਰਹੇ ਤਾਂ ਤੁਸੀਂ ਦੇਖਿਓ ਆਹੀ ਹਾਲ ਪੰਜਾਬ ਦਾ ਹੋ ਜੂਗਾ। ਸੋ ਇਹ ਬਣਾਵਟੀਆਂ ਗੱਲਾਂ, this is real development. ਜਾਦੂ ਉਹ ਜੋ ਸਿਰ ਚੜ੍ਹ ਕੇ ਬੋਲੇ। ਮੇਰੇ ਨੇ ਕਹਿਣ ਦਾ ਭਾਵ ਹੈ, thank you so much ਸਾਹਿਬ, ਤੁਸੀਂ ਸਾਰਿਆਂ ਨੇ ਟਾਈਮ ਕੱਢਿਆ।
ਚੀਮਾ ਸਾਹਿਬ, ਜਾਖੜ ਸਾਹਿਬ, ਜਾਖੜ ਸਾਹਿਬ ਇੱਕ ਸਵਾਲ ਹੈ। ਜਾਖੜ ਸਾਹਿਬ ਇੱਕ
ਜਾਖੜ ਸਾਹਿਬ ਇੱਕ ਮਿੰਟ।
ਆ ਗਿਆ ਤੁਹਾਡਾ, ਮੈਂ ਕਿਸੇ ਹੋਰ ਦਾ ਹੀ ਸੁਣ ਲਾਂ।
ਸਵਾਲ ਲੈ ਲਿਓ ਉਧਰ, ਇੱਕ ਸਵਾਲ ਲੈ ਲਿਓ ਜੀ। ਜਾਖੜ ਸਾਹਿਬ ਇੱਕ ਸਵਾਲ ਲੈ ਲਿਓ ਉਧਰ।
ਜਾਖੜ ਸਾਹਿਬ,
ਪਰ ਪੰਜ ਚਾਰ ਦਿਨ ਪਹਿਲਾਂ ਜਲਾਲਾਬਾਦ ਜਾ ਕੇ ਆਇਆ, ਉੱਥੇ GURUHARSAHAI ਦਾ ਪਿੰਡ ਹੈ ਜਿੱਥੇ ਇੱਕ ਸਰਪੰਚ ਮਾਰਤਾ। ਮੰਤਰੀ ਜੀ ਦਾ ਪਹਿਲਾਂ ਵੀ ਨਾਂ ਆਇਆ ਸੀ, ਉਦੋਂ ਮੰਤਰੀ ਜੀ ਇਹਨਾਂ ਨੇ ਉਤਾਰ ਕੇ ਐਮਐਲਏ ਰੱਖਤਾ। ਉੱਥੇ ਐਕਸਟੋਰਸ਼ਨ ਕਰ ਰਹੇ ਸਨ, ਪੰਦਰਾਂ ਲੱਖ ਰੁਪਏ ਲੈ ਲਏ ਉਹਦੇ, ਫਿਰ ਉਹਨੇ ਸੁਸਾਈਡ ਕਰਨੀ ਪਈ। ਆ ਆਪਣੇ ਇੱਥੇ ਦੇਖੋ, ਆ ਫਿਰੌਤੀ ਪੰਜਾਹ ਲੱਖ ਰੁਪਏ ਮੰਗੀ ਸੀਗੀ ਆਪਣੇ ਤਰਨ ਤਾਰਨ ਜੰਡਿਆਲਾ ਗੁਰੂ ਜੀ। ਕਿੰਨੇ ਦਿਨਾਂ ਤੋਂ ਬਾਜ਼ਾਰ ਬੰਦ ਆ ਉੱਥੇ। ਇੱਕ ਮਨਿਆਰੀ ਦਾ ਦੁਕਾਨ ਵਾਲਾ ਸੀਗਾ ਸਾਹਿਬ, ਜਿਹਦੇ ਕੋਲੋਂ ਪੰਜਾਹ ਲੱਖ ਰੁਪਏ ਮੰਗੇ ਸੀਗੇ ਤੇ ਉੱਥੇ ਜਾ ਕੇ ਗੋਲੀ ਚਲਾਈ ਹੈ। ਬਾਜ਼ਾਰ ਬੰਦ ਪਿਆ, ਸਾਰੇ ਇੰਡਸਟਰੀ ਵਾਲੇ ਇਕੱਠੇ ਹੋ ਕੇ, ਵਪਾਰੀ ਇਕੱਠੇ ਬੈਠੇ ਹੈ। ਕਿੱਥੇ ਹੈ ਸ਼੍ਰੀਮਾਨ ਜੀ? ਸ਼੍ਰੀਮਾਨ ਜੀ ਇੱਥੇ ਕ੍ਰਾਂਤੀ ਲਿਆ ਰਿਹਾ, ਉਹਨਾਂ ਦੇ ਵਕਤ ਪਿਆ ਖੜਾ। ਕੌਣ ਆਊਗਾ ਸਭ ਪੰਜਾਬ 'ਚ, ਤੁਸੀਂ ਦੱਸ ਦਿਓ ਸਭ। ਤੇ ਜਿੱਥੇ ਡਿਵੈਲਪਮੈਂਟ ਹੀ ਕਰਦੇ ਆ, ਸੈਂਟਰ ਵਾਲੇ ਆਏ ਸੀਗੇ ਇੱਥੇ ਆ ਕੇ ਖੱਟੜ ਸਾਹਿਬ ਉਹ ਦਿਨ ਤਿੰਨ ਅੱਠ ਸੌ ਅੱਠ ਸੌ ਮੈਗਾਵਾਟ ਦੇ ਯੂਨਿਟ ਇਹਨਾਂ ਨੂੰ ਦੇ ਕੇ ਬਿਜਲੀ ਬਿਜਲੀ ਦਾ ਪ੍ਰੋਡਿਊਸ ਕਰ ਲਓਗੇ, ਫੈਕਟਰੀ ਲਾਊਗਾ ਕੌਣ? ਮੈਂ ਉਹਨਾਂ ਦੇ ਹੁਣ ਬਿਆਨ ਸੁਣ ਰਿਹਾ ਸੀ, ਕਹਿੰਦਾ ਮੇਰੇ ਸਾਹਮਣੇ ਗੋਬਿੰਦਗੜ੍ਹ ਦੀ ਚਿਮਨੀਆਂ 'ਚ ਜਿਵੇਂ ਇਰਾਕ ਵਾਲੇ ਕੋ ਸ਼ਹਿਰ ਲੱਗਣ ਲੱਗਿਆ, ਮੁੱਖ ਮੰਤਰੀ ਸਾਹਿਬ ਦੇ ਬਿਆਨ ਆ ਰਹੇ ਸੀਗੇ। ਸਭ ਪੰਜਾਬ ਨੂੰ ਬਣਾ ਦੇਣਗੇ, ਥੋੜੇ ਦਿਨ ਹੱਥ ਲੱਗਦੇ ਰਹੇ ਤਾਂ ਤੁਸੀਂ ਦੇਖਿਓ ਆਹੀ ਹਾਲ ਪੰਜਾਬ ਦਾ ਹੋ ਜੂਗਾ। ਸੋ ਇਹ ਬਣਾਵਟੀਆਂ ਗੱਲਾਂ, this is real development. ਜਾਦੂ ਉਹ ਜੋ ਸਿਰ ਚੜ੍ਹ ਕੇ ਬੋਲੇ। ਮੇਰੇ ਨੇ ਕਹਿਣ ਦਾ ਭਾਵ ਹੈ, thank you so much ਸਾਹਿਬ, ਤੁਸੀਂ ਸਾਰਿਆਂ ਨੇ ਟਾਈਮ ਕੱਢਿਆ।
ਚੀਮਾ ਸਾਹਿਬ, ਜਾਖੜ ਸਾਹਿਬ, ਜਾਖੜ ਸਾਹਿਬ ਇੱਕ ਸਵਾਲ ਹੈ। ਜਾਖੜ ਸਾਹਿਬ ਇੱਕ
ਜਾਖੜ ਸਾਹਿਬ ਇੱਕ ਮਿੰਟ।
ਆ ਗਿਆ ਤੁਹਾਡਾ, ਮੈਂ ਕਿਸੇ ਹੋਰ ਦਾ ਹੀ ਸੁਣ ਲਾਂ।
ਸਵਾਲ ਲੈ ਲਿਓ ਉਧਰ, ਇੱਕ ਸਵਾਲ ਲੈ ਲਿਓ ਜੀ। ਜਾਖੜ ਸਾਹਿਬ ਇੱਕ ਸਵਾਲ ਲੈ ਲਿਓ ਉਧਰ।
ਜਾਖੜ ਸਾਹਿਬ।